ਅੱਜ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਤੇ ਉਹਨਾਂ ਦੀ ਇਸ ਸ਼ਹਾਦਤ ਨੂੰ ਸਮਰਪਿਤ ਦੋ ਬੋਲ ਆ ਤੁਹਾਡੇ ਨਾਲ ਸਾਂਝੇ ਕਰ ਰਿਹਾ। ਦਾਤੀਆਂ ਨੂੰ ਜਦੋਂ ਸੀ ਲਵਾਏ ਘੁੰਗਰੂ, ਵਾਢੀਆਂ ਦਾ ਜਦੋਂ ਸੀਗਾ ਜ਼ੋਰ ਚੱਲਦਾ, ਅੰਮ੍ਰਿਤਸਰ ਦੀ ਉਹ ਸੋਨੇ ਰੰਗੀ ਧਰਤੀ ਤੇ ਇੱਕ ਕੰਮ ਦੇਖਿਆ ਸੀ ਹੋਰ ਚੱਲਦਾ। ਜ਼ੁਲਮਾਂ ਦੀ ਫਸਲ ਵੀ ਪਹੁੰਚ ਗਈ ਸੀ ਸਿਖਰਾਂ ਤੇ, ਚਾਹੁੰਦੀ ਸੀ ਖਲਾਸੀ ਹੋਰ ਜੂਨ ਮੰਗਦੀ ਸੀ। ਜ਼ਿਲ੍ਹਿਆਂ ਦੇ ਬਾਗ ਪਹੁੰਚੀ ਸੁੰਘਦੀ ਸੁੰਘਾਉਂਦੀ, ਜ਼ਾਲਮਾਂ ਦੀ ਜੀਭ ਜਿਹੜੀ ਖੂਨ ਮੰਗਦੀ ਸੀ। ਵਿਛ ਗਿਆ ਬੋਹਲ ਝੱਟ ਜਿਸਮਾਂ ਦੇ ਦਾਣਿਆਂ ਦਾ, ਹੱਡੀਆਂ ਦਾ ਝੱਟ ਸੀ ਬਣਾ ਤਾ ਚੂਰਮਾ। ਜਿਹਨੇ ਇਸ ਫਸਲ ਦਾ ਮੁੱਲ ਅਜੇ ਤਾਰਨਾ ਸੀ, ਲੁਕ ਲੁਕ ਉਹ ਵੇਖਦਾ ਸੀ ਸੂਰਮਾ। ਬਦਲੇ ਦਾ ਬੀਜ ਉਹਨੇ ਖੂਨ ਵਿੱਚ ਬੀਜਿਆ ਜੋ, ਇੱਕੀਆਂ ਸਾਲਾਂ 'ਚ ਉਹ ਹੋ ਗਿਆ ਜਵਾਨ ਸੀ। ਫ਼ਕਰਾਂ ਤੇ ਜੋਗੀਆਂ ਦੇ ਵਾਂਗ ਉਹਨੇ ਘੁੰਮਦੇ ਨੇ ਪਾਰ ਜਾ ਸਮੁੰਦਰਾਂ ਤੋਂ ਕੱਢ ਲਈ ਪਛਾਣ ਸੀ। ਮੂਹਰੇ ਅਡਵਾਇਰ ਦੇ ਸੀ ਖੜ੍ਹ ਗਿਆ ਊਧਮ ਜਦੋਂ, ਮੂਹਰੇ ਅਡਵਾਇਰ ਦੇ ਸੀ ਖੜ੍ਹ ਗਿਆ ਊਧਮ ਜਦੋਂ, ਵੇਖ ਉਹਨੂੰ ਲੰਡਨ ਨੂੰ ਆ ਗਈਆਂ ਤਰੇਲੀਆਂ। ਜ਼ਾਲਮ ਦੀ ਮੌਤ ਉੱਤੇ ਗਿੱਧਾ ਪਾਇਆ ਬੱਲੀਆਂ ਨੇ, ਕਣਕਾਂ ਦੇ ਨਾਲ ਰਲ ਗਾਣੇ ਗਾਏ ਪੈਲੀਆਂ। ਜ਼ਾਲਮ ਦੀ ਮੌਤ ਉੱਤੇ ਗਿੱਧਾ ਪਾਇਆ ਬੱਲੀਆਂ ਨੇ, ਕਣਕਾਂ ਦੇ ਨਾਲ ਰਲ ਗਾਣੇ ਗਾਏ ਪੈਲੀਆਂ। ਧੰਨਵਾਦ ਜੀ ਬਹੁਤ ਬਹੁਤ।